ਬੀਤੀ ਰਾਤ ਫਿਲੌਰ ਦੇ ਨਜ਼ਦੀਕੀ ਪਿੰਡ ਅਕਲਪੁਰ ਵਿਖੇ ਇੱਕ ਨੌਜਵਾਨ ਤੇ ਕੁਝ ਨੌਜਵਾਨਾਂ ਨੇ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਜ਼ਖਮੀ ਨੌਜਵਾਨ ਨੂੰ ਲੁਧਿਆਣਾ ਦੇ ਨਿੱਜੀ ਹਸਪਤਾਲ ਵਿਖੇ ਇਲਾਜ ਲਈ ਲੈ ਜਾਂਦੇ ਸਮੇਂ ਰਸਤੇ ਵਿੱਚ ਹੀ ਮੌਤ ਹੋ ਗਈ ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਮਾਤਾ ਨੇ ਦੱਸਿਆ ਕਿ ਉਹ ਆਪਣੇ ਘਰ ਵਿੱਚ ਬੈਠੇ ਲੰਮਾ ਪਿਆ ਹੋਇਆ ਸੀ ਕਿ ਉਸ ਨੂੰ ਇੱਕ ਫੋਨ ਆਇਆ ਜਦੋਂ ਉਹ ਉੱਠ ਕੇ ਬਾਹਰ ਚਲਾ ਗਿਆ ਸਾਨੂੰ ਬਾਅਦ ਵਿੱਚ ਪਤਾ ਲੱਗਾ ਕਿ ਉਸਦੀ ਕਿਸੇ ਨਾਲ ਲੜਾਈ ਹੋਈ ਹੈ ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ ਤਾਂ ਉਸਦੀ ਮੌਤ ਹੋ ਗਈ। ਉਸਦੀ ਮਾਤਾ ਨੇ ਦੱਸਿਆ ਕਿ ਮੇਰਾ ਇੱਕ ਪੁੱਤ ਪਹਿਲਾ ਮੁੱਕ ਗਿਆ ਸੀ। ਜਦੋਂ ਇਸ ਮਾਮਲੇ ਵਿੱਚ ਪਿੰਡ ਦੇ ਸਾਬਕਾ ਸਰਪੰਚ ਪਰਮਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਹੈ ਕਿ ਬੀਤੀ ਰਾਤ ਪਿੰਡ ਅਕਲਪੁਰ ਦੇ ਗੇਟ ਦੇ ਨਾਲ ਬਣੀ ਦੁਕਾਨ ਦੇ ਵਿੱਚ ਤਾਰੂ ਨਾਮ ਦਾ ਸ਼ਖਸ ਬੈਠਾ ਸੀ ਤੇ ਉਸ ਨੂੰ ਕੁਝ ਨੌਜਵਾਨਾਂ ਨੇ ਆ ਕੇ ਤੇਜ਼ ਤਾਰ ਹਥਿਆਰਾਂ ਨਾਲ ਵੱਢ ਟੁੱਕ ਕਰ ਦਿੱਤੀ ਜਿਸ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਉਸ ਨੂੰ ਤੁਰੰਤ ਲੁਧਿਆਣਾ ਦੇ ਨਿੱਜੀ ਹਸਪਤਾਲ ਵਿਖੇ ਲਿਜਾਇਆ ਗਿਆ ਪਰ ਰਸਤੇ ਵਿੱਚ ਉਸਨੇ ਦਮ ਤੋੜ ਦਿੱਤਾ ਉਹਨਾਂ ਨੇ ਦੱਸਿਆ ਕਿ ਇਸ ਦੀ ਸੂਚਨਾ ਤੁਰੰਤ ਥਾਣਾ ਫਲੋਰ ਨੂੰ ਦੇ ਦਿੱਤੀ ਮੌਕੇ ਤੇ ਐਸ.ਆਈ. ਸੁਖਦੇਵ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਕਟਨਾਵਾਲੀ ਥਾਂ ਤੇ ਪਹੁੰਚ ਗਏ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਇਸ ਮੌਕੇ ਸਾਬਕਾ ਸਰਪੰਚ ਪਰਮਜੀਤ ਸਿੰਘ ਨੇ ਕਿਹਾ ਹੈ ਕਿ ਪ੍ਰਸ਼ਾਸਨ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਅਗਰ ਦੋਸ਼ੀ ਨਹੀਂ ਫੜੇ ਜਾਂਦੇ ਤਾਂ ਆਉਣ ਵਾਲੇ ਸਮੇਂ ਵਿੱਚ ਫਿਲੌਰ ਨੈਸ਼ਨਲ ਹਾਈਵੇ ਤੇ ਭਾਰਤੀ ਕਿਸਾਨ ਯੂਨੀਅਨਾਂ ਨੂੰ ਨਾਲ ਲੈ ਕੇ ਪੱਕੇ ਤੌਰ ਤੇ ਧਰਨਾ ਲਾਇਆ ਜਾਵੇਗਾ ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ ਜਦੋਂ ਇਸ ਮਾਮਲੇ ਵਿੱਚ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ गल बात की तुना उन्होंने कहा कि उन्होंने परिवार के बयान के आधार से मामला दर्ज कर लिया और दोषियों की भाल शुरू कर है। दी है जल्द ही दोषी फलते सलाखा पिछे दे दान गए ਕੰਡੀ ਸਰਪੰਚ ਸਾਹਿਬ ਪਿੰਡ ਦੇ ਕਾਫੀ ਲੋਕ ਇਕੱਠੇ ਹੋਏ ਆ ਪੁਲਿਸ ਵੀ ਆਈ ਆ ਕੀ ਸਾਰਾ ਮਾਮਲਾ ਤੇ ਇਦਾਂ ਜੀ ਆ ਜਾ ਆਪਾ ਬਾਬ ਜੀ ਨੂੰ ਸੂਚਿਤ ਕੀਤਾ ਜਾਂਦਾ ਰਾਤ ਸਾਡੇ ਪਿੰਡ ਝਗੜਾ ਹੋਇਆ ਇੱਥੇ ਸਟੇਡੀਅਮ ਦੇ ਲਾਗੇ ਦੁਕਾਨ ਆ ਉਥੇ ਝਗੜਾ ਹੋਇਆ ਨੌਜਵਾਨਾਂ ਦਾ ਬਗਾਪੁਰ ਦੇ ਨੌਜਵਾਨ ਮੁੰਡੇ ਸੀ ਜਿਹੜਾ ਅਕਲਪੁਰ ਦੇ ਮੁੰਡਾ ਤਾਰੂ ਆ ਤੇ ਜਗਤਾਰ ਸਿੰਘ ਤਾਰੂ ਉਹਦੇ ਸੱਟਾਂ ਗਹਿਰੀਆਂ ਸੱਟਾਂ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ ਡੀ ਐਮ ਸੀ ਲੈ ਗਿਆ ਸੀ ਰਸਤੇ 'ਚ ਹੋ ਗਈ ਪਤਾ ਨਹੀਂ ਆ ਤੇ ਵੀਐਮਸੀ ਗੈਂਟੇ ਹੋ ਗਈ ਆ ਇਸ ਕਰਕੇ ਸਾਰਾ ਪਿੰਡ ਦੇ ਵਿੱਚ ਸੋ ਗਿਆ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ਪੁਰ ਬੜੇ ਸ਼ਰਦਾਪੁਰ ਬਲ ਨੇ ਨਗਰ ਨੇ ਮਨਾਉਣਾ ਸੀ ਅਖੰਡ ਪਾਤਸ਼ਾਹ ਆਰੰਭ ਕਰਾਉਣਾ ਸੀ ਉਹ ਵੀ ਅੱਗੇ ਕਰ ਦਿੱਤਾ ਸਾਰਾ ਪਿੰਡ ਬਹੁਤ ਸੋਗ ਵਿੱਚ ਡੁੱਬਿਆ ਉਸ ਤੋਂ ਪਹਿਲਾਂ ਇਹਦਾ ਵੱਡਾ ਭਰਾ ਜਿਹੜਾ ਇਟਲੀ ਦੇ ਵਿੱਚ ਉਹ ਹੀ ਡੈਥ ਹੋ ਗਿਆ ਐਕਸੀਡੈਂਟ ਕਾਰਨ ਅੱਜ ਇਸ ਘਰ ਦੇ ਵਿੱਚ ਬਿਹਾਰਾ ਨਹੀਂ ਪੈ ਗਈ ਬਹੁਤ ਜ਼ਿਆਦਾ ਮਾੜਾ ਹੋਇਆ ਸਾਰਾ ਨਗਰ ਸੋਗ ਮਨਾ ਰਿਹਾ ਇਹ ਲੜਾਈ ਕਦੋਂ ਹੋਈ ਇਹਨਾਂ ਦੀ ਲੜਾਈ ਰਾਤ ਜੀ 7 ਵਜੇ 7:30 ਵਜੇ ਦੇ ਕਰੀਬ ਹੋਈ ਆ ਇੱਥੇ ਆਂਡੇ ਮੇੜ ਦੀ ਦੁਕਾਨ ਆ ਉੱਥੇ ਝਗੜਾ ਹੋਇਆ ਆ ਉੱਥੇ ਕੰਮ ਵੱਧ ਗਿਆ ਕਿੰਨੀ ਕਮੜੇ ਦੀ ਉਮਰ ਕਿੰਨੀ ਕਿੰਨੀ ਮੁੰਡੇ ਦੀ ਇਹਦੀ 42 43 ਸਾਲ ਦੀ ਸੀ ਮੇਰਾ ਵੀਰ ਵਧੀਆ ਮੁੰਡਾ ਸੀ ਚਲੋ ਪਹਿਲਾਂ ਨਸ਼ਾ ਨਸ਼ਾ ਕਰਦਾ ਸੀ ਹੁਣ ਘਰ ਸੁੱਧ ਰਿਹਾ ਸੀ ਫੈਮਲੀ ਚ ਕੌਣ ਕੌਣ ਆ ਫੈਮਲੀ ਇੱਕੋ ਦੀ ਮਾਤਾ ਇੱਕੋ ਦੀ ਵਾਈਫ ਆ ਦੋ ਛੋਟੇ ਬੱਚੇ ਆ ਪਿਤਾ ਵੀ ਹੈ ਨਹੀਂ ਉਹ ਤੇ ਇੱਕ ਬ੍ਰਦਰ ਇਟਲੀ ਗਿਆ ਸੀ ਆਪੇ ਰੋਜੀ ਰੋਟੀ ਲਈ ਉੱਥੇ ਐਕਸੀਡੈਂਟ ਹੋ ਕੇ ਉਹ ਮੱਕ ਗਿਆ ਕੋਈ ਲੜਾਈ ਦਾ ਕਾਰਨ ਪਤਾ ਲੜਾਈ ਦਾ ਕਾਰਨ ਅਜੇ ਨਹੀਂ ਤੇ ਪੁਲਿਸ ਆਈ ਆ ਉਹਨਾਂ ਨੂੰ ਜਾਣਕਾਰੀ ਦਿੱਤੀ ਸਾਰੇ ਪਿੰਡ ਨੇ ਤਵਦੀਸ਼ ਕਰ ਰਹੀ ਆ ਜੋ ਤਵਦੀਸ਼ ਦੇ ਸਾਹਮਣੇ ਆਊਗਾ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਨਹੀਂ ਕਰਨਗੇ ਤਾਂ ਸਾਰਾ ਪਿੰਡ ਇੱਕ ਮੁੱਠ ਹੋ ਕੇ ਧਰਨਾ ਲਗਾਇਆ ਜਾਵੇਗਾ ਜੇ ਤਾਂ ਤੁਸੀਂ ਦੱਸਿਆ ਬਖਾਪੁਰ ਦੇ ਬੰਦੇ ਆ ਕੋਈ ਪਛਾਣ ਵੀ ਹੈਗੀ ਉਹ ਪਛਾਣ ਉਹ ਮੁੰਡੇ ਜਿਹੜੇ ਨਾਲ ਹੋਰ ਵੀ ਸੀਗੇ ਉੱਥੇ ਬੈਠੇ ਉਹਨੇ ਪਛਾਣ ਕਰਕੇ ਪੁਲਿਸ ਨੂੰ ਦੱਸਿਆ ਠੀਕ ਉਹ ਪੁਲਿਸ ਜੋ ਵੀ ਕਾਰਵਾਈ ਅਫਸਰਾਂ ਦੇ ਵਿੱਚ ਧਿਆਨ ਦੇ ਵਿੱਚ ਲਿਆਂਦੀ ਆ ਜੇ ਨਾ ਕਾਰਵਾਈ ਨਹੀਂ ਕਰੇਗੀ ਫਿਰ ਨੈਸ਼ਨਲ ਹਾਈਵੇ ਦੀ ਲੋੜ ਪਈ ਤਾਂ ਮੈਂ ਭਾਰਤੀ ਖਰਾਂਜ ਨੇਕਤਾ ਸਿੱਧੂਪੁਰ ਦਾ ਜ਼ਿਲ੍ਹਾ ਜਨਰਲ ਸਕੱਤਰ ਆ ਜਿੱਥੇ ਬੰਦੀ ਨੂੰ ਨਾਲ ਲੈ ਕੇ ਤੇ ਨਗਰ ਨੂੰ ਨਾਲ ਲੈ ਕੇ ਧਰਨਾ ਵੀ ਲਗਾਇਆ ਜਾਵੇਗਾ ਨਹੀਂ ਕੋਈ ਕਾਰਵਾਈ ਹੋਊਗੀ ਅਸੀਂ ਪਰਿਵਾਰ ਨੂੰ ਪੂਰਾ ਨਗਰ ਸਾਰਾ ਇਕੱਠ ਹੋ ਕੇ ਇਨਸਾਫ ਦਵਾਵਾਂਗੇ ਬਿਲਕੁਲ ਮਾਤਾ ਕੀ ਹੋਇਆ ਪਤਾ ਲੱਗਾ ਨੌਜਵਾਨ ਦੀ ਮੌਤ ਹੋ ਗਈ ਕੋਈ ਕੋਈ ਲੜਾਈ ਝਗੜਾ ਹੋਇਆ ਆ ਰਸਤੀ ਮੇਰਾ ਤਾਂ ਉਹ ਕੋਈ ਨਹੀਂ ਕੋਈ ਸਾਡੀ ਰੋਟੀ ਖਾ ਕੇ ਲਿਆ ਸੀ ਜਿਹੜਾ ਰੋਟੀ ਖਾਦੀ ਆ ਰੋਟੀ ਖਾ ਕੋਠੇ ਤੇ ਗਿਆ ਉਹਨੂੰ ਫੋਨ ਕੀਤਾ ਕੋਣ ਸੀਤਾ ਫੋਨ ਕੀਤਾ ਬਈ ਇੱਧਰ ਨੂੰ ਆਇਆ ਉਹਨੂੰ ਪਤਾ ਨਹੀਂ ਕਿ ਮੇਰੇ ਨਾਲ ਲੜਾਈ ਕਰਨੀ ਜਾਂ ਮੇਰੇ ਨਾਲ ਕਿਸੇ ਨਾਲ ਉਸ ਜਿਹਨੇ ਸੱਦਿਆ ਸੀ ਆਪ ਉਹ ਪਰੇ ਹੋ ਗਿਆ ਇਹ ਮੂਰਤ ਹਾਂ ਉਹ ਕੋਈ ਦੀ ਕੋਈ ਲੜਾਈ ਨਹੀਂ ਸੀ ਕੋਠੇ ਤੇ ਸੁੱਤਾ ਪਿਆ ਕੱਪੜੇ ਉਹਦੇ ਲਾਈਵ ਦੇਖੋ ਮੇਰਾ ਇੱਕ ਅੱਡੇ ਮੱਕ ਗਿਆ ਸੀ ਇਹ ਵੀ ਚਲੇ ਗਿਆ ਦੋ ਨਿੱਕੇ ਨਿੱਕੇ ਬੱਚੇ ਅਮੇ ਇਹ ਮਾਂ ਆ ਨਗਰ ਮੇਰੇ ਨਾਲ ਆ ਵਾ ਹਾਂ ਸਾਫ ਹੈ ਇਨਸ਼ਾਅੱਰ ਹੈ ਚਾਹੀਦਾ ਸਰ ਇੱਕ ਬੀਤੀ ਰਾਤ ਅਕਲਪੁਰ ਵਿਖੇ ਕੋਈ ਲੜਾਈ ਝਗੜਾ ਹੋਇਆ ਉਸ ਦੇ ਵਿੱਚ ਜਿਹੜਾ ਪਤਾ ਲੱਗਾ ਕਿ ਨੌਜਵਾਨਾਂ ਦੇ ਤਿੰਨ 4 11 ਨੰਬਰ ਡਿਆ ਤੇ ਉਸ ਦੀ ਮੌਤ ਹੋ ਗਈ ਕੀ ਸਾਰਾ ਮਾਮਲਾ ਅ ਕੱਲ ਰਾਤ ਲੇਟ ਨਾਈਟ ਸਨ ਰਿਕਨਫਰਮੇਸ਼ਨ ਡੀ ਐਮ ਸੀ ਲੁਧਿਆਣਾ ਤੋਂ ਰਸੀਵ ਹੋਈ ਹੈ ਕਿ ਜਿਹੜਾ ਜਗਤਾਰ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਅਕਲਪੁਰ ਇਹਦੀ ਅਸਾਲਟ ਕੇਸ ਦੇ ਵਿੱਚ ਡੈਥ ਹੋਈ ਹੈ ਜੋ ਸਵੇਰੇ ਮਾਰਨਿੰਗ ਅਸੀਂ ਉੱਥੇ ਜਾ ਕੇ ਸਾਰੀ ਚੀਜ਼ ਨੂੰ ਵੈਰੀਫਾਈ ਕੀਤਾ ਤੇ ਗੱਲ ਤਸਦੀਕ ਹੋਈ ਕਿ ਜਿਹੜਾ ਜਗਤਾਰ ਸਿੰਘ ਹੈ ਜਿਹੜਾ ਕਲਪੁਰ ਦਾ ਰਹਿਣ ਵਾਲਾ ਵਾ ਇਹਦੀ ਪਤਨੀ ਸੀਮਾ ਦੇ ਬਿਆਨ ਕਲੰਬੰਦ ਕੀਤੇ ਤੇ ਬਿਆਨਾਂ ਦੇ ਮੁਤਾਬਕ ਪੰਜ ਦੋਸ਼ੀ ਜੋ ਕਿ ਨਾਮਿਨੇਟ ਹੋਏ ਨੇ ਰਾਜੀਵ ਸਿੰਘ ਅਜਵਿੰਦਰ ਸਿੰਘ ਅਮਰਿਤਪਾਲ ਸਿੰਘ ਰਵਿੰਦਰ ਸਿੰਘ ਤੇ ਲਖਵੀਰ ਸਿੰਘ ਇਹਦੇ ਸਮੇਤ ਹੋਰਣ ਬਛਾਤੇ ਵਿਅਕਤੀ ਸੀ ਜਿਨ੍ਹਾਂ ਨੇ ਮਾਰੂ ਤਿਆਰਣਾ ਲੈ ਸੋਕੇ ਨਾ ਇੱਕ ਤਾਂ ਪਿੰਡ ਦਾ ਹੀ ਮੁੰਡਾ ਸੀ ਤੇਜਿੰਦਰ ਸਿੰਘ ਜਿਸ ਗੋਲੀ ਪੁੱਤਰ ਆਤਮਾ ਸਿੰਘ ਅਕਲਪੁਰ ਦਾ ਇਹ ਬੈਠਾ ਸੀ ਕਿਸ਼ਵਾਲ ਸਿੰਘ ਦੀ ਦੁਕਾਨ ਤੇ ਤੇ ਉੱਥੇ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ ਤੇ ਤੇਜਿੰਦਰ ਸਿੰਘ ਨੇ ਕੁਟਮਾਰ ਕਰ ਰਏ ਸੀਗੇ ਇਹਨੇ ਜਗਤਾਰ ਸਿੰਘ ਨੂੰ ਬੁਲਾ ਲਿਆ ਤੇ ਨਾਨੇ ਜਗਤਾਰ ਸਿੰਘ ਤੇ ਤੇਜਿੰਦਰ ਸਿੰਘ ਨੇ ਕੁਟਮਾਰ ਕੀਤੀ ਜੋ ਜਗਤਾਰ ਸਿੰਘ ਦੇ ਕੁਟਮਾਰ ਥੋੜੀ ਜ਼ਿਆਦਾ ਹੋ ਗਈ ਜਿਸ ਕਰਕੇ ਇਹਦੇ ਸੱਤ 6:00 ਵਜਿਆਂ ਦੁਪਹਿਰ 6:00 ਵਜਿਆਂ ਇਹਦੀ ਸਰਤ ਕੋਈ ਰੋਡ ਮਾਰੀ ਜਿਸ ਕਰਕੇ ਇਹਦੀ ਉੱਥੇ ਮੌਕੇ ਤੇ ਬੇਹੋਸ਼ ਹੋ ਗਿਆ ਜੀ ਜਿਹਨੂੰ ਸਿਵਲ ਹਸਪਤਾਲ ਫਲੋਰ ਤੇ ਪਰਿਵਾਰ ਨੇ ਦਾਖਲ ਕਰਾਇਆ ਸੀ ਤੇ ਫਿਰ ਇਹਨੂੰ ਡੀਐਫਸੀ ਰੈਫਰ ਕੀਤਾ ਜਿੱਥੇ ਉਹਦੀ ਮੌਤ ਹੋ ਗਈ ਸੀ ਰਸਤੇ 'ਚ ਤੇ ਇਸ ਸਬੰਧੀ ਅਸੀਂ ਮੁਕੱਦਮਾ ਨੰਬਰ 7 ਅਦਾਲਤ ਪਰ ਅ अपना 103 जीवन दो बीएनएस कार्ड जीवन दो बीएनएस 692 जीवन 3 बीएनएस पे 190 बीएनएस पे दर्ज रजिस्टर ਕੀਤਾ ਕਿਉਂਕਿ ਮਰਡਰ ਦੀ ਸੈਕਸ਼ਨ ਹੈ ਤੇ ਇਸ ਸੰਬੰਧੀ ਸਟੇਜੂ ਰੇਡ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਸਾਰ ਦੋਸ਼ជន ਕਾਬੂ ਕਰ ਲਿਆ ਜਾਏਗਾ